ਗੁੱਡ ਮਾਰਨਿੰਗ ਦੋਸਤੋ।
Good morning.
2013 ਤੋਂ ਆਪਾਂ ਫੇਸਬੁੱਕ ਤੇ YouTube ਤੇ ਆ। YouTube ਦੇ ਉੱਪਰ ਸਿਰਫ 2000 ਘੰਟਾ ਰਹਿੰਦਾ ਹੈ ਵੀ ਆਪਾਂ YouTube ਨੂੰ ਫੋਲੋ ਕਰੀਏ, ਉਹਦੇ ਤੇ 2000 ਘੰਟਾ ਪੂਰਾ ਹੋਵੇ, ਤਾਂ ਜੋ ਉਹਦੇ ਵਿੱਚੋਂ ਜਿਹੜਾ 500-400 ਡਾਲਰ ਆਵੇ, ਆਪਾਂ ਪੂਅਰ ਮਰੀਜ਼ਾਂ ਵਾਸਤੇ ਲਾਈਏ। ਕੁਛ ਮੇਰੀ ਟੈਕਸੀ ਦੀ ਕਮਾਈ ਸੀ, ਕੁਛ ਇਹਨਾਂ ਐਪਾਂ ਤੋਂ ਆਉਣ ਲੱਗੇ ਤਾਂ ਚੰਗੀ ਗੱਲ ਹੈ। ਦੇਖੋ, ਆਪਾਂ ਹੋਰ ਕਿੰਨੇ ਲੱਚਰ ਬਲੌਗਰ ਲੱਖਾਂ 'ਚ ਪਹੁੰਚਾਤੇ, ਅਜੇ ਤੱਕ YouTube ਤੇ 5000 ਫੋਲੋਵਰ ਹੁਣ ਪੂਰਾ ਹੋਇਆ। ਇੱਕ ਗੱਲ ਹੋਰ ਦੱਸਦਾ, ਬਰਨਾਲੇ ਦਾ ਮੁੰਡਾ ਜਿਹਦੇ ਮਣਕੇ ਤਿੜ ਗਏ, 3 ਮਹੀਨੇ ਤੋਂ ਪਿਆ, ਅੱਜ ਉਸ ਨੂੰ ਦਾਖਲ ਕਰਾਉਣਾ। ਧੂੰਆਂ ਬਹੁਤ ਹੈ, ਮਾਸਕ ਤਾਂ ਲਾਇਆ। ਕਿਉਂ? ਕਿਉਂਕਿ ਧੂੰਏਂ ਦੇ ਨਾਲ ਚੈਸਟ ਬਲੌਕ ਹੁੰਦੀ ਹੈ, ਫਿਰ ਦਵਾਈਆਂ ਖਾਣੀਆਂ ਪੈਂਦੀਆਂ ਨੇ, ਕਾਫੀ ਉਲਝ ਜਾਂਦਾ ਮੇਰਾ ਕੇਸ। ਪਰ ਮੈਂ ਫੇਰ ਵੀ ਜਿਹਨੂੰ ਹਾਂ ਕੀਤੀ ਵੀ ਆ, ਉਹਦੇ ਨਾਲ ਖੜਦਾ। ਪਰ ਤੁਸੀਂ ਆਪਣਾ ਫਰਜ਼ ਜ਼ਰੂਰ ਨਿਭਾਓ। YouTube ਹੈਗੀ ਆ Satish NGO worker, ਉਹਨੂੰ ਸਬਸਕ੍ਰਾਈਬ ਕਰਕੇ ਉਹਦੇ ਤੇ ਦੇਖਿਆ ਕਰੋ, ਤਾਂ ਕਿ ਮੈਂ ਫੇਸਬੁੱਕ ਦੇ ਕਮੈਂਟ ਪੜ੍ਹ ਕੇ ਜਿਹੜੇ ਬੰਦੇ ਨੂੰ ਜ਼ਰੂਰਤ ਹੈ ਬ੍ਰੇਨ ਆਪਰੇਸ਼ਨ, ਹਾਰਟ ਸਟੰਟ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਜਾਂ ਕੋਈ ਮਣਕਾ ਟੁੱਟ ਗਿਆ, ਆਪਾਂ ਉਹਨੂੰ ਪਹਿਲੇ 12 ਘੰਟਿਆਂ 'ਚ ਬੁਲਾ ਸਕੀਏ। ਕਿਉਂਕਿ ਨੰਬਰ ਸਾਰੇ YouTube ਤੋਂ ਲਈ ਜਾਂਦੇ ਨੇ, ਪਰ ਲੇਕਿਨ ਅਜੇ ਤੱਕ ਉਹਨੂੰ ਦੇਖਿਆ ਨਹੀਂ ਲੋਕਾਂ ਨੇ। 12 ਸਾਲ ਹੋ ਗਏ, 12 ਸਾਲ 'ਚ ਕੁਛ ਬੰਦੇ ਦੇਖਦੇ ਨੇ, ਸਾਰੇ 5-6 ਹਜ਼ਾਰ ਬੰਦਾ। ਮੈਨੂੰ ਇਸੇ ਕਰਕੇ ਅੱਜ ਇਹ ਵੀਡੀਓ ਪਾਉਣੀ ਪਈ ਹੈ ਵੀ ਤੁਸੀਂ YouTube Satish NGO worker ਜ਼ਰੂਰ ਸਰਚ ਕਰੋ। Thank you ਜੀ, ਸਬਸਕ੍ਰਾਈਬ ਕਰਿਓ ਤੇ ਨਾਲ ਨਾਲ ਉਹਨੂੰ 2000 ਘੰਟਾ ਦੇਖਣਾ ਹੈ। ਅਗਲੀਆਂ ਵੀਡੀਓ ਮੈਂ YouTube ਤੇ ਪਾਉਣੀਆਂ ਸ਼ੁਰੂ ਕਰਨੀਆਂ ਨੇ, ਕਿਉਂਕਿ ਉਹਦੇ 2000 ਘੰਟੇ ਪੂਰੇ ਹੋ ਜਾਣ ਤੇ ਕਿਸੇ ਦੇ ਲੋਕਾਂ ਦਾ ਭਲਾ ਹੋਵੇ ਅੱਗੇ। ਜੇ 100 ਡਾਲਰ ਵੀ ਕਿਤੇ ਆ ਜਾਂਦਾ ਮਹੀਨੇ ਦਾ, ਉਹਦੇ ਨਾਲ ਵੀ ਅਸੀਂ ਤਾਂ ਆਪਰੇਸ਼ਨ ਕਰਾ ਜਾਂਦੇ ਹਾਂ। ਸਾਡੇ ਕੋਲ 50,000 ਰੁਪਈਆ ਹੋਵੇ ਨਾ, ਅਸੀਂ 10 ਬੰਦਿਆਂ ਦਾ ਇਲਾਜ ਕਰਾਉਂਦੇ ਹਾਂ PGI 'ਚ। ਸਾਨੂੰ ਕਈ ਵਾਰੀ ਇਹ ਹੁੰਦਾ ਵੀ ਪੈਸੇ ਹੁਣ 20,000 ਰੁਪਈਆ ਜੇਬ ਦੇ ਵਿੱਚ ਹੈ, ਇਹਨੂੰ ਕਿਹਦੇ ਤੇ ਖਰਚਣਾ? ਫਿਰ ਦਵਾਈਆਂ ਲੈ ਕੇ ਦਿੰਦੇ ਹਾਂ ਲੋਕਾਂ ਨੂੰ, ਜਿਨ੍ਹਾਂ ਨੂੰ ਅਸੀਂ ਪੱਕੀਆਂ ਲੈ ਕੇ ਦਿੰਦੇ ਹਾਂ ਸਾਲਾਂ ਤੋਂ, ਜਿਨ੍ਹਾਂ ਦੀ ਜ਼ਿੰਦਗੀ ਦਵਾਈਆਂ ਨਾਲ ਹੈ। ਇਸ ਲਈ YouTube ਤੇ ਜ਼ਰੂਰ ਕੋਸ਼ਿਸ਼ ਕਰੋ ਯਾਰ, ਮੈਂ ਨੀਚੇ ਲਿੰਕ ਪਾ ਦਾਂਗਾ। Thank you ਜੀ।